ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ ਸਿਰਾਜ ਸਿਰਾਜ ਕਿਉਨਸ ਹੋਟਲ ਕਿਉਨਸ ਰੋਡ ਫੋਟੋਜ਼ ਦਾ ਨਾਮ ਆ ਸਿਰਾਜ ਕਿਹਸ ਮੁੰਡੇ ਨਾਲ ਮੁੰਡਾ ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਮੇਰਾ ਨਾਮ ਕੀ ਹੈ ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਤੂ ਠੀਕ ਹੈ ਮੇਰੀ ਜਿਸੀ ਲਵ ਮੈਰਿਜ ਆਰੇਂਜ ਮੈਰਿਜ ਹੋਈ ਸੀ ਠੀਕ ਹੈ ਫੋਨ ਕਿਉ ਹੋਇਆ ਤੁਹਾਡੇ ਨਾਲ ਸਰ ਹੁਣ ਮੁੰਡੇ ਨੇ ਮੈਨੂੰ ਛੀਟ ਕੀਤਾ ਆ ਲਖਨਊ ਤੱਕ ਮੈਨੂੰ ਮਿਲਣੋਂ ਅੰਦਰ ਆਇਆ ਆ ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ ਮੇਨਾ ਫਿਜ਼ੀਕਲ ਰਿਲੇਸ਼ਨ ਬਣਾਇਆ ਮੈਂ ਪ੍ਰੈਗਨancies ਸਫਰ ਕੀਤੀ ਆ ਮੁੰਡਾ ਹੁਣ ਬੈਕਸਟੱਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਾਂ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ ਮੁੰਡਾ ਕੋਟਖਾਲਸਾ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਜਾ ਜੀ ਹੈ ਜੀ ਨਾ ਕਰਦੀ ਤੁਹਾਨੂੰ ਸਿਰ ਵਜਾ ਜੋ ਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ ਹੁਣ ਮੇਰੇ ਤੋਂ ਬੈਕਸਟੱਪ ਕਰ ਰਿਹਾ ਵਾ ਕਿੰਨੀ ਕੀ ਵਾਰ ਮਿਲੇ ਤੁਸੀਂ ਉਹਨਾਂ ਨੂੰ ਕਾਫੀ ਵਾਰ ਮਿਲਦੇ ਰਹੇ ਮੈਨੂੰ ਵਿਆਹ ਤੋਂ ਪਹਿਲਾਂ ਹਾਂਜੀ ਵਿਆਹ ਤੋਂ ਪਹਿਲਾਂ ਮੇਰਾ 8 ਜਨਵਰੀ ਦਾ ਵਿਆਹ ਆ ਮੈਂ ਚਾਹੁੰਨੀ ਆ ਕਿ ਇਹ ਜਿਹੜ ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ ਨੇ ਲੜਕਾ ਪਰਿਵਾਰ ਵਾਲੇ ਬੈਕਸਟੱਪ ਕਰ ਰਹੇ ਕਿ ਸਿਵਿਆ ਨਹੀਂ ਕਰਨਾ ਲੜਕਾ ਕਿੱਥੇ ਹੈਗਾ ਇਸ ਟਾਈਮ ਤੇ ਲੜਕਾ ਉਹਨਾਂ ਨੇ ਫਰਾਰ ਕਰਤਾ ਜਾਂ ਜਾਣ ਕੇ ਕੀਤਾ ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ ਮੈਂ ਚਾਹੁੰਨੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰੇ ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ ਹਾਂਜੀ ਕੀਤੀ ਆ ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਆਪਣਾ ਮੁੰਡਾ ਪੇਸ਼ ਕਰਨ ਅਗਰ ਮੁੰਡਾ ਪੇਸ਼ ਨਹੀਂ ਕਰਦੇ ਅਸੀਂ ਉਹਨਾਂ ਤੇ ਪਰਚੇ ਦਰਜ ਕਰੀ ਕਿੰਨੇ ਦਿਨ ਨੂੰ ਵਿਆਹ ਰੱਖਿਆ ਮੇਰਾ 8 ਜਨਵਰੀ ਦਾ ਵਿਆਹ ਇਹ ਸਮਝਦੇ ਜੇਕਰ ਨਾ ਆਏ ਤਾਂ ਕਿੰਨੀ ਦਿਨ ਬਦਨਾਮੀ ਸਮਝਦੇ ਉਹ ਬਹੁਤ ਬਦਨਾਮੀ ਸਮਝਦੇ ਆ ਮੇਰੇ ਫਾਦਰ ਸਾਹਿਬ ਹਾਰਟ ਟੈਕ ਦੇ ਮਰੀਜ਼ ਨੇ ਮੈਂ ਇਨਸਾਫ ਚਾਹੁੰਨੀ ਆ ਕਿ ਮੈਨੂੰ ਇਨਸਾਫ ਕਿੰਨੇ ਕੇ ਪੈਸੇ ਲਾਤੇ ਹੁੰਦਾ ਸੀ ਤੁਸੀਂ ਰਿਜੋਰਟ ਜ ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ ਮੇਰਾ 5-6 ਲੱਖ ਰੁਪਏ ਉਹ ਲੱਗ ਗਿਆ ਸੀ ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਆ ਸਰ ਸਮਝ ਨਹੀਂ ਕਿ ਤਨਾ ਧੋਖਾ ਕੀਤਾ ਜਾ ਰਿਹਾ ਧੋਖਾ ਦਾ ਧੱਕ ਧੋਖਾੜੀ ਕਿਤੇ ਵਿਆਹ ਦਾ ਚਾਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ ਮੈਨਾਂ ਮੈਂ ਪੂਰੇ ਪਰਿਵਾਰ ਨੂੰ ਚਾਹ ਮੈਨੂੰ ਇਨਸਾਫ ਚਾਹੀਦਾ ਆ ਮੈਂ ਪੂਰੇ ਪਰਿਵਾਰ ਤੇ ਪਰਚਾ ਕਰਾਉਣੇ ਚਾਹਨੀ ਆ ਮੈਂ ਆਪਣਾ ਹੱਕ ਲੈ ਲੇ ਲੜਕਾ ਕੰਮ ਕੀ ਕਰਦਾ ਜੀ ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ ਯੂ ਐਸ ਏ ਦੀ ਓਹੀ ਗੱਲ ਦੋਡੀ ਹਾਂਜੀ ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ ਮੈਂ ਵਿਆਹ ਕਰਵਾਵਾਂਗਾ ਤੇਰੇ ਨਾਲ ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ ਮੈਂ ਤੇਰੇ ਨਾਲ ਖੜਾਂਗਾ ਮੈਨੂੰ ਹਰ ਚੀਜ਼ ਦੇ ਪ੍ਰੂਫ ਪਏ ਆ ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਾਏਗਾ ਮੈਂ ਲੈ ਕੇ ਆਵਾਂਗੀ ਤੁਹਾਡੇ ਜੋ ਜੀ ਸੂਰ ਤੇ ਤੁਹਾਡੇ ਨਰਨੀਸਨ ਬਣਾਉਂਦੇ ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਝ ਪਿਆ ਹੈ ਈਅਰ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ ਰਿਕਾਰਡਿੰਗ ਤੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਇਹ ਸਭ ਗੱਲਾਂ ਕਰ ਰਿਹਾ ਹਾਟਲ ਦੇ ਵਿੱਚ ਵੀਡੀਓ ਹਾਂਜੀ ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆਂ ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਇਆ ਅੰਮ੍ਰਿਤਸਰ ਦੇ ਵਿੱਚ ਕਿਊਨਸ ਕੁਮਾਰ ਹੋਟਲ ਆ ਉੱਥੇ ਮੈਨੂੰ ਮਿਲੇ ਆ ਮਾਮਲਾ ਹੈ ਜਿੱਦਾਂ ਵਿਆਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ ਕੀ ਨਾਂ ਪਹਿਲਾਂ ਪਹਿਨਕਾਰੇ ਨੇਮ ਜੀ ਫਿਰ ਉਸ ਤੋਂ ਬਾਅਦ ਉਹਨੇ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ ਕਿਹਨਾ ਮੁੰਡੇ ਦਾ ਕਿੱਥੇ ਹੋਈ ਜਣੀ ਆ ਅਜਵਿੰਦਰ ਇੱਥੋਂ ਦਾ ਕੋਠਾਲਸੇ ਦਾ ਆ ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੀ ਮਤਲਬ ਵਿਆਹ ਨਹੀਂ ਕਰਨਾ ਹੈ ਹੁਣ ਵਿਛੋਲਣ ਨੇ ਮੰਗਾ ਕੀਤੀਆਂ ਸੀਗੀਆਂ ਕੈਨ ਦੀਆਂ ਮੰਗਾਂ ਹੀ ਪੂਰੀਆਂ ਨਹੀਂ ਕਰ ਪਏ ਫਿਰ ਉਹ ਪੜਕਾਉਣ ਲੱਗ ਗਈ ਫਿਰ ਟਿੱਕੜ ਸਦਾ ਸੁੱਟਣ ਲੱਗ ਗਈ ਤੁਹਾਡੀ ਭੈਣ ਤਿਆਰ ਹੋ ਗਈ ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ ਇਸ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ ਕਿੰਨੇ ਜੀ ਪੈਸੇ ਲਾਤੇ ਹੁੰਦੇ ਹਾਂ 15 ਤੋਂ 20 ਲੱਖ ਰੁਪਏ ਖਰਚਾ ਹੋ ਚੁੱਕਿਆ ਹੈ ਪੂਰਾ ਕਿੰਨੀ ਤਰੀਕ ਨੂੰ ਵਿਆਹ ਸੀ 8 ਜਨਵਰੀ ਦਾ ਹੈ ਰਿਜ਼ੋਰਟ ਬੁੱਕ ਨੇ ਕਾਰਡ ਸਾਰੇ ਵੰਡੇ ਗਏ ਨੇ ਹੁਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ ਕਿੰਨੀ ਬੇਇੱਜ਼ਤੀ ਸਹਿ ਨਹੀਂ ਸਕਦੇ ਸਾਨੂੰ ਇਨਸਾਫ ਚਾਹੀਦਾ ਜੀ ਆਪਦਾ ਤੋਠਾ ਹੋਇਆ ਤੁਹਾਡਾ ਹਾਂਜੀ ਤੋਖਾ ਦੜੀ ਹੋਈ ਹੈ ਸਾਡੇ ਨੂੰ ਉਹਨਾਂ ਦੀ ਤਰਤੀਬ ਚੱਲ ਰਹੀ ਹੈ ਜੀ ਕਿਸ ਨਾਮ ਤੋਂ ਆਈ ਹੈ ਹਾਂਜੀ ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੀਟ ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜ ਅਜਵਿੰਦਰ ਸਿੰਘ ਕੰਪਲੀਟ ਕੀਤੀ ਹੈ ਹੈ ਕੰਪਲੀਟ ਕੀਤੀ ਮਦਦ ਇਹਨਾਂ ਦੀ ਅਗੇਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ ਕੌਣ ਲੜਕੇ ਵਾਲੇ ਠੀਕ ਹੈ ਕਿ ਕੁੜੀ ਦੇ ਗਲਤ ਅਲਿਗੇਸ਼ਨ ਲਾਉਣ ਦੇ ਨੇ ਪਰ ਉਹਨਾਂ ਕੋਈ ਪ੍ਰੂਫ ਨਹੀਂ ਹੈਗਾ ਲड़का ਕਿਥੋਂ ਦਾ ਹੈ ਮੈਂ ਲड़का ਇੱਧਰ ਕੋਰ ਦਾ ਹੱਸਦਾ ਅੰਮ੍ਰਿਤ ਦਾ ਅੰਮ੍ਰਿਤ ਸਰ ਦਾ ਤੇ ਲੜਕੀ ਯੂਪੀ ਦੀ ਤੇ ਇਹਨਾਂ ਦਾ ਕੋਈ ਵਿਆਹ ਕਰਦੋ ਦਾ ਰੱਖਿਆ ਸੀ ਮੈਂ 8 ਤਰੀਕ ਲੜਕੀ ਦਾ ਫਰੀ 8 ਤਰੀਕ ਦਾ ਰੱਖਿਆ ਹੈ ਵਿਆਹ ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ ਤੁਹਾ ਜੀ ਨੇ ਵੀ ਇਲਜ਼ਾਮ ਲਾਇਆ ਜੀ ਮੇਰੇ ਨਾਲ ਰਿਸ਼ਤਿਆਂ ਬਣਾਏ ਨੇ ਜੀ ਫਰੀਕਾਰ ਰਿਸ਼ਤੇ ਬਣਾਏ ਨੇ ਪਰ ਹੁਣ ਉਹਨੂੰ ਜੂਸ ਦਿੱਤਾ ਉਸ ਤੋਂ ਬਾਅਦ ਨਾ ਦਿੱਤੀ ਜੀ ਇਹਦੀ ਤਫਤੀਸ਼ ਚੱਲ ਰਹੀ ਹੈ ਜੀ ਜੋ ਸਾਹਮਣੇ ਆਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਵੀਡੀਓ ਦਿਖਾਈਆਂ ਨੇ ਮੈਨੂੰ ਤੁਹਾਨੂੰ ਨਹੀਂ ਵੀਡੀਓ ਨਹੀਂ ਦਿਖਾਈ ਮੈਨੂੰ ਕੋਈ ਹਮ ਕੀ ਕਰੋਗੇ ਜੀ ਹਾਂਜੀ ਤੁਹਾਡੇ ਵੱਲੋਂ ਕੀ ਕਰ ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪਰਤਾ ਤੱਕ ਕੀਤਾ ਜਾਊਗਾ ਜੋ ਬੰਦੀ ਹੋਈ ਹੈ